ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਵੀਰਾਂ ਤੇ ਭੈਣਾਂ ਨੂੰ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਮੇਰੇ ਚੈਨਲ ਤੇ ਆਪਦਾ ਸਵਾਗਤ ਹੈ। bebe de rasoi ਵਿੱਚ ਅੱਜ ਬਣਨ ਜਾ ਰਹੇ ਨੇਗੇ kheer. Kheer ਦੇ ਲਈ ਆਪਾਂ ਲੈਤੇ ਨੇਗੇ ਆ ਟੁੱਟ ਵਾਲੇ ਚੌਲ। ਆ ਦੇਖੋ ਭੈਣੇ, ਆ ਟੁੱਟ ਵਾਲੇ ਚੌਲ, ਇਹਨਾਂ ਦੀ kheer ਪੂਰੀ ਬੈਸਟ ਬਣਦੀ ਹੈਗੀ। ਤੇ ਇਹ ਆਪਾਂ ਚੌਲਾਂ ਦੀ ਲੈਤੀ ਇੱਕ ਕੌਲੀ, ਤੇ ਇਹ ਆਪਾਂ ਦੁੱਧ ਲੈ ਲਿਆ, ਕਿੱਲੋ ਦੁੱਧ ਲੈ ਲਿਆ। ਤੇ ਜਿਵੇਂ ਜਿਵੇਂ ਦੁੱਧ ਸੁੱਕੂਗਾ ਤਿਵੇਂ ਤਿਵੇਂ ਆਪਾਂ ਦੁੱਧ ਹੋਰ ਪਾਵਾਂਗੇ। ਪਹਿਲਾਂ ਆਪਾਂ ਇਹ 1 ਕਿੱਲੋ ਦੁੱਧ ਵਾ, ਇਹਨੂੰ ਆਪਾਂ ਰਿੱਝਣਾ ਧਰ ਦਿਆਂਗੇ। ਜਦੋਂ ਇਹ ਰਿੱਝ ਗਿਆ ਫਿਰ ਆਪਾਂ ਧੋ ਕੇ ਚੌਲ ਵਿੱਚ ਪਾਵਾਂਗੇ। ਆ ਦੇਖੋ ਭੈਣੇ, ਆਪਣੇ ਦੁੱਧ ਨੂੰ ਉਬਾਲੀ ਆ ਗਈ। ਜਿਹੜਾ ਆਪਾਂ ਕਿੱਲੋ ਦੁੱਧ ਪਾਇਆ ਸੀਗਾ, ਇਹ ਆਪਾਂ ਉਬਾਲੀ ਦੇਣ ਲਈ ਧਰ ਲਿਆ ਸੀਗਾ। ਪਹਿਲਾਂ ਆਪਾਂ ਦੁੱਧ ਨੂੰ ਉਬਾਲੀ ਦੇਣੀ ਹੈਗੀ। ਇਹ ਮੇਰਾ ਦੁੱਧ ਪਹਿਲਾਂ ਹੀ ਉਬਾਲਿਆ ਹੋਇਆ ਸੀ ਭੈਣੇ, ਪਹਿਲਾਂ ਉਬਾਲ ਕੇ ਫਰਿੱਜ 'ਚ ਪਿਆ ਸੀਗਾ ਦੁੱਧ ਇਹ, ਤੇ ਮੈਂ ਇਹਨੂੰ ਦੁਬਾਰੇ ਵੀ ਦੁੱਧ ਨੂੰ ਉਬਾਲੀ ਦਵਾਈ ਹੈਗੀ, ਕਿਉਂਕਿ ਜੇ ਆਪਾਂ ਠੰਡੇ ਦੁੱਧ ਦੇ ਵਿੱਚ ਚੌਲ ਪਾ ਲਈਏ ਤਾਂ ਗੰਢਾਂ ਵੱਜ ਜਾਂਦੀਆਂ ਨੇਗੀਆਂ, ਤੇ ਇਸ ਲਈ ਆਪਾਂ ਨੂੰ ਦੁੱਧ ਨੂੰ ਉਬਾਲੀ ਦੇਣੀ ਜ਼ਰੂਰੀ ਹੈਗੀ। ਤੇ ਹੁਣ ਆਪਣੇ ਚੌਲ ਖਿਲੇ ਖਿਲੇ ਰਹਿਣਗੇ। ਤੇ ਹੁਣ ਆਪਾਂ ਪਾ ਰਹੇ ਹਾਂ ਚੌਲ, ਜਿਹੜੇ ਆਪਾਂ ਇਹ 5-6 ਵਾਰੀ ਇਹ ਪਾਣੀ 'ਚ ਧੋ ਲਏ। ਧੋ ਕੇ ਤੇ ਹੁਣ ਆਪਾਂ ਇਹਨਾਂ ਨੂੰ ਵਿੱਚ ਪਾਉਣੇ ਆ। ਲੈ ਭੈਣੇ, ਆਪਾਂ ਚੌਲ ਪਾਤੇ ਤੇ ਹੁਣ ਆਪਾਂ ਇਹ ਰਿੰਨੀ ਜਾਣੇ ਨੇਗੇ, ਤੇ ਇਸੇ ਤਰ੍ਹਾਂ ਹੀ ਸਲੋ ਕਰਕੇ ਤੇ ਆਪਾਂ ਹੋਰ ਕੰਮ ਕਰ ਲੈਂਦੇ ਹੈਗੇ। ਆਹ ਦੇਖੋ ਭੈਣੇ, ਚੌਲਾਂ 'ਚ ਕੋਈ ਗੰਢ ਨਹੀਂ ਵੱਜੀ, ਕੁਛ ਨਹੀਂ ਹੋਇਆ। ਆਹ ਦੇਖੋ, ਚੌਲ ਖਿਲੇ ਖਿਲੇ ਪਏ ਨੇ ਆਪਣੇ। ਤੇ ਇਸੇ ਤਰ੍ਹਾਂ ਹੀ ਦੁੱਧ ਨੂੰ ਉਬਾਲ ਕੇ ਚੌਲ ਪਾਇਓ ਤੇ ਚੌਲਾਂ ਦੇ ਵਿੱਚ ਗੰਢਾਂ ਨਹੀਂ ਵੱਜਣਗੀਆਂ। ਤੇ ਹੁਣ ਆਪਾਂ ਇਹਨੂੰ ਸਲੋ ਤੇ ਕਰਕੇ ਧਰ ਦੇਣਾ ਭੈਣੇ, ਜਦ ਤੱਕ ਆਪਾਂ ਹੋਰ ਕੰਮ ਕਰ ਲੈਂਦੇ ਹਾਂ। ਇਹ ਹੌਲੀ ਹੌਲੀ ਰਿੱਝੂਗੀ, ਤੇ ਜਦੋਂ ਆਪਾਂ ਦੁੱਧ ਹੋਰ ਪਾਇਆ, ਲੋੜ ਪਈ ਦੁੱਧ ਪਾਉਣ ਦੀ, ਉਹ ਤੁਹਾਨੂੰ ਦੱਸਾਂਗੇ। ਹਾਂਜੀ, 10 ਮਿੰਟ ਹੋ ਗਏ ਜੀ ਆਪਣੇ ਚੌਲ ਧਰੇ ਨੂੰ, ਤੇ ਇਹ ਬਿਲਕੁਲ ਸਲੋ ਤੇ ਚੱਲਦਾ ਸੀ ਆਪਣਾ ਗੈਸ। ਤੇ ਆ ਦੇਖੋ, ਇੰਨੇ ਕੈੜੇ ਹੋ ਗਏ, ਇਹ ਅੱਧਿਓਂ ਜ਼ਿਆਦਾ ਪੱਕ ਚੁੱਕੇ ਨੇਗੇ, ਥੋੜਾ ਜਿਹਾ ਰਹਿੰਦੇ ਨੇ ਇਹ ਪੱਕਣ ਵਾਲੇ। ਆਪਾਂ ਦੁੱਧ ਇਹਨਾਂ 'ਚ ਹੋਰ ਪਾਵਾਂਗੇ। ਇਹ ਮੇਰਾ 1.5 ਕਿੱਲੋ ਦੇ ਲਵੇ ਦੁੱਧ ਸੀਗਾ, ਜਿਹੜਾ ਆਪਾਂ ਸਾਰਾ ਪਾਤਾ ਇਹਦੇ ਵਿੱਚ, ਤੇ ਦੁੱਧ ਹਜੇ 'ਚ ਹੋਰ ਪਊਗਾ, ਆਪਾਂ ਪਾਉਣੇ ਆਗੇ, ਫਿਰ ਬਸ ਉਸ ਦੁੱਧ ਦੇ ਵਿੱਚ ਪੱਕ ਜਾਣਗੇ। ਆਪਣਾ 1.5 ਕਿੱਲੋ ਦੁੱਧ ਆਪਾਂ ਪਾਤਾ ਹੁਣ ਤੱਕ ਇਹਦੇ ਵਿੱਚ। ਹੁਣ ਆਪਣਾ ਯਾਨੀ ਕਿ ਇਹਦੇ ਨਾਲ ਹੀ ਇਹ ਪੱਕ ਜਾਣਗੇ ਸਾਰੇ ਚੌਲ। 1.5 ਕਿੱਲੋ ਦੁੱਧ ਦੇ ਵਿੱਚ ਯਾਨੀ ਕਿ ਇੱਕ ਕੌਲੀ ਚੌਲਾਂ ਦੀ ਪੂਰੀ ਵਧੀਆ ਬਣ ਜੂ। ਇਹ ਮੇਰੇ ਟੁੱਟ ਵਾਲੇ ਚੌਲ ਸੀਗੇ, ਇਹ ਮੈਂ ਭਿਉਂਤੇ ਭੁੰਤੇ ਕੁਛ ਨਹੀਂ ਸੀਗੇ, ਕਿਉਂਕਿ ਜੇ ਆਪਾਂ ਇਹ ਪਾਣੀ ਦੇ ਵਿੱਚ ਭਿਉਣੇ ਆ ਤਾਂ ਇਹਨਾਂ ਦੇ ਵਿੱਚ ਪਾਣੀ ਜਿਹਾ ਭਰ ਜਾਂਦਾ, ਫਿਰ ਦੁੱਧ ਦਾ ਸਵਾਦ ਨਹੀਂ ਆਉਂਦਾ ਗਾ। ਇਸ ਲਈ ਮੈਂ ਭਿਉਂਦੀ ਨਹੀਂ ਹੁੰਦੀ ਦੁੱਧ, ਜੇ ਭਿਉਣੇ ਨੇ ਤਾਂ ਦੁੱਧ 'ਚ ਹੀ ਭਿਉਣੇ ਨੇਗੇ। ਤੇ ਮੈਂ ਭਿਉਂਤੇ ਨਹੀਂ ਅੱਜ, ਤੇ ਮੈਂ ਸਿੱਧੇ ਹੀ ਬਣਾਏ ਨੇਗੇ ਧੋ ਕੇ ਪਾਣੀ ਦੇ ਨਾਲ, 4-5 ਵਾਰੀ ਧੋਤੇ ਸੀਗੇ। ਤੇ ਚੌਲ ਆਪਣੇ ਤਕਰੀਬਨ ਰਿੱਝੇ ਹੀ ਪਏ ਨੇਗੇ। ਤੇ ਬਸ ਇੰਨਾ ਕੁ ਦੁੱਧ ਆਪਾਂ ਪੂਰਾ 1.5 ਲੀਟਰ ਦੁੱਧ ਆਪਾਂ ਇਹ 'ਚ ਪਾਤਾ, ਤੇ ਬਸ ਇਸ ਵਿੱਚ ਦੁੱਧ ਰਿੱਝ ਜਾਣਗੇ ਚੌਲ। ਹਾਂਜੀ, ਦੇਖੋ ਆਪਣੀ kheer ਬਣ ਕੇ ਕਿੰਨੀ ਵਧੀਆ ਰੈਡੀ ਹੋਈ ਹੈ। ਤੇ ਜਿੰਨੀ ਕੁ ਇਹ ਕੱਚੀ ਰਹਿੰਦੀ ਆ, ਓਨਾ ਕੁ ਆਪਾਂ ਹਲੇ ਇਹਦੇ ਵਿੱਚ ਡਰਾਈ ਫਰੂਟ ਪਾਉਣੇ ਹੈਗੇ। ਤੇ ਆਹ ਅੱਧਾ ਚਮਚਾ ਪਾਤਾ ਇਲਾਇਚੀ ਪਾਊਡਰ ਦਾ, ਇਹ ਖੁਸ਼ਬੂ ਵਾਸਤੇ ਪਾਇਆ ਆਪਾਂ, ਵੀ ਆਪਣੀ Kheer ਦੇ ਵਿੱਚ ਖੁਸ਼ਬੂ ਵਧੀਆ ਆਵੇ। ਤੇ ਆਹ ਆਪਾਂ ਕੁਛ ਡਰਾਈ ਫਰੂਟ ਪਾਏ ਨੇਗੇ, ਇਹਦੇ ਵਿੱਚ ਆਪਣੇ ਕਾਜੂ ਆ, ਮਗਜ ਆ ਤੇ ਬਦਾਮ ਨੇਗੇ। ਇਹ ਆਪਾਂ ਡਰਾਈ ਫਰੂਟ ਪਾਉਣੇ ਨੇਗੇ। ਇਹ ਆਪਣੇ ਡਰਾਈ ਫਰੂਟ ਇਹਦੇ ਵਿੱਚ ਹੀ ਰਿੱਝ ਜਾਣਗੇ। ਤੇ ਨਾਲ ਹੀ ਆਪਾਂ ਇੱਥੇ ਹੁਣ ਪਾਉਣੇ ਹੈਗੇ ਖੰਡ। ਜਿੰਨੇ ਆਪਾਂ ਚੌਲ ਲੈਤੇ ਸੀਗੇ ਉਹਨੂੰ ਹੀ ਆਪਾਂ ਖੰਡ ਲੈਣੀ ਹੈਗੀ। ਇੱਕ ਕੌਲੀ ਆਪਣੀ ਚੌਲਾਂ ਦੀ ਸੀਗੀ ਤੇ ਇੱਕ ਕੌਲੀ ਆਪਾਂ ਖੰਡ ਦੀ ਲੈਣੀ ਹੈਗੀ। ਇਹ ਤਾਂ ਤਕਰੀਬਨ ਸਾਰੀਆਂ ਭੈਣਾਂ ਨੂੰ ਪਤਾ ਹੀ ਹੋਊਗਾ ਵੀ ਜਿੰਨੇ ਚੌਲ ਹੁੰਦੇ ਨੇ ਉਹਨੂੰ ਹੀ ਖੰਡ ਪੈਂਦੀ ਆ। ਜੇ ਕੋਈ ਭੈਣੇ ਮਿੱਠਾ ਵੱਧ ਖਾਂਦਾ ਗਾ ਤਾਂ ਉਹ ਵੱਧ ਵੀ ਪਾ ਸਕਦਾ ਗਾ, ਤੇ ਜੇ ਕੋਈ ਮਿੱਠਾ ਘੱਟ ਖਾਂਦਾ ਉਹ ਘੱਟ ਵੀ ਪਾ ਸਕਦਾ। ਜਿਵੇਂ ਅਸੀਂ ਮਿੱਠਾ ਘੱਟ ਖਾਂਦੇ ਹੈਗੇ, ਮੈਂ ਚੌਲਾਂ ਦੇ ਨਾਲੋਂ ਘੱਟ ਲੈਤੀ ਹੈ ਖੰਡ। ਆਹ ਦੇਖੋ, ਚੌਲਾਂ ਦੀ ਪੂਰੀ ਭਰੀ ਹੋਈ ਸੀ ਤੇ ਇਹ ਮੇਰੀ ਪੌਣੀ ਹੈਗੀ। ਇਸ ਲਈ ਤੁਸੀਂ ਆਪਦੇ ਹਿਸਾਬ ਤੇ ਖੰਡ ਪਾ ਸਕਦੇ ਹੋਗੇ, ਜਿਹੇ ਜਿਹੇ ਹਿਸਾਬ ਤੇ ਤੁਸੀਂ ਖਾਂਦੇ ਹੋਗੇ। ਇਹ ਬਸ ਆਪਣੇ 5-7 ਮਿੰਟ ਲੱਗਦੇ ਨੇ Kheer ਰੈਡੀ ਹੋਣ ਨੂੰ, ਆਪਣੀ Kheer ਰੈਡੀ ਹੋ ਜਾਣੀ ਹੈਗੀ। ਤੇ ਇਹਨੂੰ ਅੱਧਾ ਘੰਟਾ ਹੋ ਗਿਆ ਭੈਣੇ ਚੱਲੀ ਜਾਂਦੀ ਨੂੰ ਤੇ ਸਿਮ ਤੇ ਕਰਕੇ ਰਿੱਝਦੀ ਨੂੰ। ਤੇ ਕਿਉਂਕਿ ਆਪਣੇ ਚੌਲ ਵੀ ਦੂਜੇ ਸੀਗੇ ਟੁੱਟਵੇਂ, ਇਹ 'ਚ ਟੁੱਟਵੇਂ ਚੌਲ ਬਹੁਤ ਜਲਦੀ ਬਣਦੇ ਨੇਗੇ। ਉੱਧਰ ਭੈਣੇ ਆਪਣੀ Kheer ਰਿੱਝਦੀ ਹੈਗੀ, ਆਪਾਂ ਇੱਧਰ ਮਾਲਪੂੜਿਆਂ ਦੀ ਤਿਆਰੀ ਕਰ ਲਈਏ। ਤੇ ਕੋਈ ਭੈਣ ਸ਼ੱਕਰ ਲੈ ਲਓ, ਕੋਈ ਭੈਣ ਗੁੜ ਲੈ ਲਓ, ਕੋਈ ਭੈਣ ਖੰਡ ਲੈ ਲਓ, ਇਹ ਤੁਹਾਡੀ ਮਰਜ਼ੀ ਹੈ ਭੈਣੇ। ਮੇਰੇ ਕੋਲੇ ਗੁੜ ਹੈ ਨਹੀਂ, ਸ਼ੱਕਰ ਹੈਗੀ। ਮੈਂ ਇਹ ਅੱਧੀ ਕੌਲੀ ਸ਼ੱਕਰ ਦੀ ਲੈਤੀ ਹੈਗੀ। ਇਹਨੂੰ ਆਪਾਂ ਭਿਉਣੇ ਹੈਗੇ, ਇਹ ਬਿਨ ਝੱਟ ਲਈ ਭਿੱਜ ਜੂਗੀ। ਤੇ ਫਿਰ ਆਪਾਂ ਅੱਧੀ ਕੌਲੀ ਹੀ ਲਵਾਂਗੇ ਆਟੇ ਦੀ। ਆਪਾਂ ਥੋੜ੍ਹੇ ਹੀ ਪੂੜੇ ਬਣਾਉਣੇ ਨੇ ਭੈਣੇ, ਜਿੱਡੀ ਕੁ ਫੈਮਿਲੀ ਹੈ। ਤੁਸੀਂ ਆਪਦੇ ਹਿਸਾਬ ਦੇ ਨਾਲ ਘੱਟ ਵੱਧ ਫੈਮਿਲੀ ਆ, ਵੱਡੀ ਫੈਮਿਲੀ ਆ, ਵੱਧ ਖਾ ਕੇ ਖੁਸ਼ ਨੇਗੇ ਵੱਧ ਬਣਾ ਲਿਓ, ਘੱਟ ਖਾ ਕੇ ਖੁਸ਼ ਹੋ ਘੱਟ ਬਣਾ ਲਿਓ। ਇਹ ਤੁਸੀਂ ਆਪਦੇ ਮਰਜ਼ੀ ਦੇ ਨਾਲ ਬਣਾ ਸਕਦੇ ਹੋਗੇ। ਤੇ ਸਾਨੂੰ ਤਾਂ ਇੰਨੇ ਪੂੜੇ ਵਾਧੂ ਨੇਗੇ ਭੈਣੇ, ਤੇ ਇਸ ਲਈ ਮੈਂ ਇੰਨੀ ਕੁ ਭਿਉਂਤੀ ਹੈਗੀ। ਤੇ Kheer ਦੇ ਨਾਲ ਆਪਣੇ Kheer ਮਾਲਪੂੜੇ ਤਿਆਰ ਹੋਣਗੇ। ਆ ਭੈਣੇ ਆਪਾਂ ਹੁਣ ਇਹ 'ਚ ਪਾਣੀ ਪਾ ਕੇ ਰੱਖਤਾ ਤੇ ਇਹ ਭਿੱਜ ਜੂਗੀ ਪੈਣ ਝੱਟ ਲਈ। ਤੇ ਜਾਂ ਆਪਾਂ ਜੇ ਜਲਦੀ ਲੋੜ ਹੋਈ ਤਾਂ ਆਪਾਂ ਚਮਚੇ ਨਾਲ ਖੂਰ ਲਾਂਗੇ, ਸ਼ੱਕਰ ਤਾਂ ਹੀ ਖੁਰ ਜਾਂਦੀ ਆ। ਦੇਖੋ ਭੈਣੇ, ਆਪਣੀ Kheer ਬਣ ਕੇ ਬਿਲਕੁਲ ਰੈਡੀ ਹੋ ਚੁੱਕੀ ਹੈਗੀ। ਤੇ ਬਸ ਹੁਣ ਆਪਾਂ ਇਹਨੂੰ ਢੱਕ ਕੇ ਰੱਖ ਦਾਂਗੇ ਤੇ ਫਿਰ ਆਪਾਂ ਮਾਲਪੂੜਿਆਂ ਦੇ ਨਾਲ ਇਹਨੂੰ ਸਰਵ ਕਰਾਂਗੇ। ਤੇ ਹੁਣ ਆਪਾਂ ਮਾਲਪੂੜਿਆਂ ਦੀ ਤਿਆਰੀ ਕਰ ਲਈਏ। ਆ ਦੇਖੋ, Kheer ਆਪਣੀ ਬਿਲਕੁਲ ਰੈਡੀ ਆ। ਡਰਾਈ ਫਰੂਟ ਵੀ ਆਪਣੇ ਰਿੱਝ ਚੁੱਕੇ, ਖੰਡ ਵੀ ਆਪਣੇ ਪਿਘਲ ਚੁੱਕੀ, ਚੌਲ ਵੀ ਆਪਣੇ ਬਣ ਚੁੱਕੇ, ਬਿਲਕੁਲ ਆਪਣੇ ਦੁੱਧ ਦੇ ਵਿੱਚ ਰਲ ਚੁੱਕੀ ਹੈ ਇਹ। ਤੇ ਹੁਣ ਆਪਾਂ ਇਹਨੂੰ ਢੱਕ ਕੇ ਰੱਖ ਦਾਂਗੇ। ਆਪਣੀ Kheer ਦੇ ਵਿੱਚ ਭੈਣੇ 1.75 ਕਿਲੋ ਦੁੱਧ ਪੈ ਚੁੱਕਿਆ ਟੋਟਲ ਇੱਕ ਕੌਲੀ ਚੌਲਾਂ ਦੇ ਵਿੱਚ। ਟੁੱਟ ਵਾਲੇ ਆਪਣੇ ਚੌਲ ਸੀਗੇ, ਬਿਲਕੁਲ ਬਰੀਕ ਵਾਲੇ। ਤੇ ਇਹ ਜੇ ਭੈਣੇ ਥੋਥੋਂ ਮਤਲਬ ਤੁਹਾਡੇ ਚੌਲ ਥੋੜ੍ਹੇ ਹੋਣ, ਦੁੱਧ ਥੋਥੋਂ ਜ਼ਿਆਦਾ ਪੈ ਜਾਵੇ, ਤਾਂ ਤੁਸੀਂ ਭੈਣੇ ਇਹਦੇ ਵਿੱਚ ਇੱਕ ਚਮਚਾ 2 ਚਮਚੇ ਕਾਸਟਰਡ ਦੇ ਘੋਲ ਕੇ ਪਾਣੀ ਦੇ ਵਿੱਚ ਜਾਂ ਠੰਡੇ ਦੁੱਧ ਦੇ ਵਿੱਚ ਤਾਂ ਤੁਸੀਂ Kheer ਦੇ ਵਿੱਚ ਪਾ ਦਿਓ, ਤੁਹਾਡੀ Kheer ਬਹੁਤ ਸੋਹਣੀ ਕਾਸਟਰਡ ਵਾਲੀ ਤਿਆਰ ਹੋ ਜਾਊਗੀ। ਕਾਸਟਰਡ ਵਾਲੀ Kheer ਭੈਣੇ ਐਂ ਹੁੰਦੀ ਹੈਗੀ ਵੀ ਆਪਾਂ ਨੂੰ ਉਹ ਯਾਨੀ ਕਿ ਖਾਣੀ ਪੈਂਦੀ ਆ, ਜਿਵੇਂ ਸਵੇਰੇ ਬਣਾਈਏ ਸ਼ਾਮ ਤੀਕਰ।
ਤੇ ਕਿਉਂਕਿ ਕਸਟਰਡ ਜ਼ਿਆਦਾ ਚਿਰ ਨਹੀਂ ਰਹਿੰਦਾ ਹੁੰਦਾ ਗਾ। ਤੇ ਜੇ ਆਪਾਂ ਸਿੰਪਲ ਇਸ ਤਰ੍ਹਾਂ ਦੀ kheer ਬਣਾਈਏ ਤਾਂ ਇਸ kheer ਨੂੰ ਆਪਾਂ ਵੱਧ ਚਿਰ ਵੀ ਰੱਖ ਸਕਦੇ ਹਾਂ, 2 ਦਿਨ ਤੱਕ, ਤੇ ਕਸਟਰਡ ਵਾਲੀ ਸ਼ਾਮ ਤੱਕ ਖਾਣੀ ਪੈਂਦੀ ਹੈ। ਆਪਾਂ ਅੱਧੀ ਕੌਲੀ ਲੈ ਲਈ ਕਣਕ ਦੇ ਆਟੇ ਦੀ ਤੇ ਇਹ ਆਪਾਂ ਇਹ 'ਚ ਪਾ ਲਾਂਗੇ ਘੋਲਣ ਲਈ ਡੋਂਗੇ ਦੇ ਵਿੱਚ ਵੱਡੇ 'ਚ। ਤੇ ਆਹ ਆਪਣੇ ਚਮਚੇ ਦੇ ਨਾਲ ਆਪਾਂ ਘੋਲ ਲਈ ਸੀਗੀ ਸ਼ੱਕਰ, ਤੇ ਆਪਣੀ ਸ਼ੱਕਰ ਬਿਲਕੁਲ ਘੁਲ ਚੁੱਕੀ ਹੈਗੀ। ਹੁਣ ਆਪਾਂ ਇਹਨੂੰ ਪੁਣ ਕੇ ਪਾਵਾਂਗੇ ਪੁਣਨੀ ਦੇ ਨਾਲ, ਕਿਉਂਕਿ ਤੁਹਾਨੂੰ ਭੈਣੇ ਪਤਾ ਹੀ ਹੈ ਨਾ, ਕੁਛ ਨਾ ਕੁਛ ਹੁੰਦਾ ਹੀ ਹੈਗਾ ਮਾੜਾ ਮੋਟਾ, ਤੇ ਉਹ ਥੱਲੇ ਰਹਿ ਜਾਂਦਾ ਗਾ। ਤੇ ਆਪਾਂ ਚੰਗੀ ਤਰ੍ਹਾਂ ਇਹਨੂੰ ਘੋਲ ਲਾਂਗੇ। ਘੋਲ ਨੂੰ ਚਮਚੇ ਦੀ ਮਦਦ ਦੇ ਨਾਲ ਆਪਾਂ ਇਹਨੂੰ ਹੁਣ ਚੰਗੀ ਤਰ੍ਹਾਂ ਹਿਲਾ ਲਾਂਗੇ। ਆਪਣਾ ਘੋਲ ਇਹ ਬਿਲਕੁਲ ਪਤਲਾ ਚਾਹੀਦਾ ਗਾ Poode ਬਣਾਉਣ ਲਈ। ਤੇ ਜੇ ਆਪਣੇ ਭੈਣੇ ਪਾਣੀ ਥੋੜ੍ਹਾ ਪਾਇਆ ਵਾ ਹੋਵੇ, ਮਤਲਬ ਜਿਵੇਂ ਗੁੜ ਦੇ ਵਿੱਚ ਜਾਂ ਖੰਡ ਹੋਵੇ ਤੁਹਾਡੇ ਕੋਲੇ ਜਾਂ ਸ਼ੱਕਰ ਹੋਵੇ, ਉਹ 'ਚ ਪਾਣੀ ਥੋੜ੍ਹਾ ਹੋਵੇ, ਤਾਂ ਤੁਸੀਂ ਬਾਅਦ 'ਚ ਪਾਣੀ ਹੋਰ ਵੀ ਪਾ ਸਕਦੇ ਹੋਗੇ, ਇਕੱਲਾ ਪਾਣੀ ਵੀ ਪਾ ਸਕਦੇ ਹੋਗੇ। ਮਿੱਠਾ ਤਾਂ ਤੁਹਾਡਾ ਪ੍ਰੋਪਰ ਉਹ ਹੈਗਾ ਹੀ ਹੈਗਾ ਨਾ। ਜੇ ਤੁਹਾਡੇ ਭਿਉਣ ਦੇ ਵਿੱਚ ਥੋੜ੍ਹਾ ਪਾਣੀ ਪਵੇ ਤਾਂ ਤੁਸੀਂ ਪਾਣੀ ਵੱਖਰਾ ਪਾ ਸਕਦੇ ਹੋਗੇ। ਤੇ ਇਹ ਆਪਣਾ ਘੋਲ ਹਜੇ ਰੈਡੀ ਨਹੀਂ ਹੋਇਆ, ਆਪਣਾ ਸਾਰਾ ਪਾਣੀ ਪੈ ਜਾਊਗਾ। ਤੇ ਆਪਣਾ ਤਕਰੀਬਨ ਸਾਰਾ ਪਾਣੀ ਪੈ ਚੁੱਕਿਆ ਹੈਗਾ। ਆਪਣਾ ਪੂੜਿਆਂ ਦਾ ਘੋਲ ਤਿਆਰ ਹੋ ਚੁੱਕਿਆ ਹੈਗਾ ਤੇ ਆਪਾਂ ਇਹਨੂੰ 5-7 ਮਿੰਟ ਦੇ ਲਈ ਰੈਸਟ 'ਤੇ ਰੱਖ ਦਿਆਂਗੇ, ਤੇ ਕਿਉਂਕਿ ਜਿਹੜਾ ਆਟੇ ਨੇ ਫੁੱਲਣਾ ਹੋਊਗਾ ਫੁੱਲ ਜੂਗਾ। ਹਾਂ ਆਪਾਂ ਨੇ ਹੁਣ ਆਪਣਾ ਮਾਲਪੂੜਿਆਂ ਦਾ ਘੋਲ ਤਿਆਰ ਹੋ ਚੁੱਕਿਆ ਹੈਗਾ ਤੇ ਹੁਣ ਆਪਾਂ ਇਹ ਦੇ ਨਾਲ ਲੋਹੇ ਦੇ ਤਵੇ 'ਤੇ ਬਣਾਉਣੇ ਆਗੇ। ਤੇ ਭੈਣੇ ਆਮ ਇਹ ਨੌਨ ਸਟਿਕ ਤਵੇ 'ਤੇ ਬਣਦੇ ਨੇਗੇ ਤੇ ਆਪਾਂ ਲੋਹੇ ਦੇ ਤਵੇ 'ਤੇ ਬਣਾਉਣੇ ਆ, ਟਰਾਈ ਕਰਦੇ ਹਾਂ ਵੀ ਕਿਸ ਤਰ੍ਹਾਂ ਬਣਦੇ ਨੇਗੇ। ਤੇ ਹੁਣ ਆਪਾਂ ਇਹਦੇ ਥੱਲੇ ਤੇਲ ਲਾ ਲਈਏ, ਸਰ੍ਹੋਂ ਦਾ ਤੇਲ ਆ ਇਹ ਆਪਣਾ। ਸਾਰੇ ਤਵੇ ਨੂੰ ਤੇਲ ਲਾ ਲਈਏ ਚੰਗੀ ਤਰ੍ਹਾਂ, ਇਸ ਤਰ੍ਹਾਂ ਤੇਲ ਲਾ ਕੇ। ਤੇ ਹੁਣ ਆਪਾਂ ਜਿਹੜਾ ਆਪਣਾ ਘੋਲ ਰੈਡੀ ਆ, ਆਪਾਂ ਇਹ ਪਾਉਣੇ ਆਗੇ। ਆਪਣਾ ਤਵਾ ਗਰਮ ਆ ਤੇ ਆਪਾਂ ਘੋਲ ਪਾਉਣੇ ਆ ਇਹਦੇ 'ਤੇ। ਆਪਾਂ ਘੋਲ ਪਾਤਾ। ਘੋਲ ਪਾ ਕੇ ਭੈਣੇ ਆਪਾਂ ਇਹਨੂੰ ਹਿਲਾ ਲਈਏ। ਤੇ ਅੱਗੇ ਤਾਂ ਭੈਣੇ ਪੱਤਿਆਂ ਨਾਲ ਹਿਲਾਉਂਦੇ ਹੁੰਦੇ ਸੀਗੇ, ਤੇ ਹੁਣ ਭੈਣੇ ਪੱਤੇ ਮਿਲਦੇ ਨਹੀਂ ਕਿਤੋਂ। ਤੇ ਹੁਣ ਆਪਾਂ ਆਹ ਗੱਤੇ ਦਾ ਲੈਤਾ ਗਾ ਤੇ ਆਪਾਂ ਕਾਗਜ਼ ਗੱਤਾ ਜਿਹਾ ਥੋੜ੍ਹਾ ਜਿਹਾ ਲੈਤਾ ਗਾ। ਹੁਣ ਆਪਾਂ ਇਹਦੇ ਨਾਲ ਹਿਲਾ ਕੇ ਇਹਨੂੰ ਜਮਾਂ ਸੈੱਟ ਕਰ ਲਈਏ। ਆਪਣੇ ਇੱਕ ਪਾਸਾ ਰਿੱਝ ਜਾਵੇ ਤਾਂ ਇਸ ਤਰ੍ਹਾਂ ਇਹਦੇ ਆਸੇ ਪਾਸੇ ਜਦੋਂ ਆਪਾਂ ਘੋਲ ਤਿਆਰ ਕਰਕੇ ਵਿੱਚ ਪਾ ਦਈਏ ਤਾਂ ਹਿਲਾ ਦਈਏ, ਫਿਰ ਆਪਾਂ ਆਸੇ ਪਾਸੇ ਥੋੜ੍ਹਾ ਥੋੜ੍ਹਾ ਤੇਲ ਪਾ ਦਈਏ ਇਹਦੇ ਸਰ੍ਹੋਂ ਦਾ, ਫਿਰ ਇਹ ਚੱਕਣਾ ਆਸਾਨ ਹੋ ਜਾਂਦਾ ਗਾ।
ਹੁਣ ਆਪਾਂ ਨੂੰ ਹਜੇ ਰਿੱਝਿਆ ਨਹੀਂ ਗਾ, ਇਹਨੂੰ ਸਮਾਰ ਕੇ ਰਿੱਝ ਜਾਣ ਦਿਓ, ਫਿਰ ਆਪਾਂ ਚੱਕਾਂਗੇ। ਸਲੋ ਕੀਤਾ ਹੋਇਆ ਸੀ ਆਪਣਾ ਗੈਸ। ਆਹ ਦੇਖੋ ਆਪਣਾ ਕਿੰਨਾ ਵਧੀਆ ਰਿੱਝਿਆ ਹੈਗਾ ਇੱਕ ਸਾਈਡ ਤੋਂ, ਤੇ ਹੁਣ ਆਪਾਂ ਦੂਜੇ ਪਾਸਾ ਕਰ ਲਿਆ ਤੇ ਹੁਣ ਇੱਧਰੋਂ ਰਿੱਝ ਜੂਗਾ। ਤੇ ਸਰ੍ਹੋਂ ਦਾ ਤੇਲ ਭੈਣੇ ਥੋੜ੍ਹਾ ਜਿਹਾ ਵੱਧ ਹੀ ਲੱਗਦਾ ਹੁੰਦਾ ਗਾ, ਤੇ ਇਹਦੇ ਵੱਧ ਦੇ ਵਿੱਚ ਹੀ ਵਧੀਆ ਬਣਦੇ ਨੇ ਇਹ। ਤੇ ਨੌਨ ਸਟਿੱਕ ਤਵਾ ਹੋਵੇ, ਉਹਦੇ 'ਤੇ ਸਰ੍ਹੋਂ ਦਾ ਤੇਲ ਘੱਟ ਲੱਗਦਾ ਗਾ, ਉਹ ਥੋੜ੍ਹੇ ਜਿਹੇ ਨਾਲ ਹੀ ਚੱਕੇ ਜਾਂਦੇ ਨੇਗੇ, ਤੇ ਇਹਨੂੰ ਵੱਧ ਲਾਉਣਾ ਪੈਂਦਾ ਗਾ। ਆਪਣਾ ਦੇਖੋ ਇਹਨੇ ਮਾਲਪੂੜੇ ਨੇ ਪੂਰਾ ਕ੍ਰਿਸਪੀ ਕ੍ਰਿਸਪੀ ਬਣ ਜਾਣਾ ਗਾ। ਤੇ ਤੁਸੀਂ ਦੇਖਿਓ, ਆਹ ਦੇਖੋ, ਤੇ ਆਹ ਦੇਖੋ ਕਿੰਨਾ ਸੋਹਣਾ ਇੱਧਰੋਂ ਰਿੱਝਿਆ ਹੋਇਆ ਗਾ, ਤੇ ਇੱਧਰਲਾ ਪਾਸਾ ਰਹਿੰਦਾ ਹਜੇ ਰਿੱਝਣ ਵਾਲਾ, ਆਹ ਆਪਣਾ ਪਾਸਾ ਰਿੱਝ ਚੁੱਕਿਆ ਗਾ, ਤੇ ਇਹਨੇ ਬਹੁਤ ਵਧੀਆ ਬਣਨਾ ਗਾ। ਤੇ ਤੁਹਾਨੂੰ ਦੀਂਹਦਾ ਹੋਊਗਾ, ਮੈਂ ਤੁਹਾਨੂੰ ਪਲੇਟ 'ਚ ਰੱਖ ਕੇ ਦਿਖਾ ਦਾਂਗੀ। ਤੇ ਬਹੁਤ ਵਧੀਆ ਇਹਨੇ ਟੇਸਟੀ ਬਣਨਾ ਗਾ, Kheer ਦੇ ਨਾਲ ਬਹੁਤ ਟੇਸਟੀ ਲੱਗਦੇ ਨੇਗੇ ਇਹ। ਅੱਜ ਕੱਲ੍ਹ ਦੇ ਬੱਚੇ ਤਾਂ ਘੱਟ ਖਾਂਦੇ ਨੇ, ਪੁਰਾਣੇ ਬਜ਼ੁਰਗ ਜ਼ਿਆਦਾ ਖਾ ਕੇ ਖੁਸ਼ ਨੇਗੇ। ਆਹ ਦੇਖੋ ਭੈਣੇ, ਆਪਾਂ ਨਾ ਜਦ ਪਹਿਲਾ ਪੂੜਾ ਹੁੰਦਾ, ਉਹ ਥੋੜ੍ਹਾ ਜਿਹਾ ਕਾਲਾ ਹੋ ਜਾਂਦਾ, ਕਿਉਂਕਿ ਆਪਣਾ ਇਹਨੂੰ ਤੇਲ ਨਹੀਂ ਨਾ ਇੰਨਾ ਖਾਸ ਲੱਗਿਆ ਹੁੰਦਾ ਤਵੇ ਨੂੰ। ਤੇ ਆਹ ਦੂਜਾ ਪੂੜਾ ਦੇਖੋ ਕਿੰਨਾ ਵਧੀਆ ਆਇਆ ਹੈਗਾ। ਇਸ ਤਰ੍ਹਾਂ ਜਿਵੇਂ ਜਿਵੇਂ ਹੁਣ ਆਪਾਂ ਵੱਧ ਪੂੜੇ ਬਣਾਵਾਂਗੇ, ਤਿਵੇਂ ਤਿਵੇਂ ਸਾਰੇ ਪੂੜੇ ਵਧੀਆ ਪੂੜੇ ਆਉਣਗੇ। ਪਹਿਲਾ ਪੂੜਾ ਚੱਕਣਾ ਵੀ ਔਖਾ ਹੁੰਦਾ ਤੇ ਥੋੜ੍ਹਾ ਜਿਹਾ ਉਹ ਲੱਗ ਵੀ ਜਾਂਦਾ ਥੱਲੇ, ਕਾਲਸ ਵੱਧ ਹੋ ਜਾਂਦੀ ਆ ਉਹ। ਤੇ ਜਿਹੜਾ ਦੂਜਾ ਪੂੜਾ ਹੁੰਦਾ, ਇਹ ਚੱਕਣਾ ਵੀ ਸੌਖਾ ਹੋ ਜਾਂਦਾ ਤੇ ਇਹ ਭੈਣੇ ਤੇ ਬਣਦਾ ਵੀ ਪੂਰਾ ਵਧੀਆ ਹੈਗਾ। ਜਿਹੜੇ ਇਦੂੰ ਗਾਹਾਂ ਵਾਲੇ ਬਣਾਵਾਂਗੇ, ਉਹ ਸਾਰੇ ਇਸ ਤਰ੍ਹਾਂ ਹੀ ਬਣਨਗੇ ਪੂਰੇ ਵਧੀਆ ਵਧੀਆ। ਆਹ ਦੇਖੋ। ਲੈ ਭੈਣੇ, ਆਪਾਂ ਪੂੜੇ ਬਣਾ ਲਏ ਤੇ ਆਪਾਂ ਪੂੜੇ ਸਰਵ ਵੀ ਕਰਨ ਲੱਗੇ ਆਂਗੇ। ਤੇ ਦੇਖੋ ਭੈਣੇ, ਕਿੰਨੇ ਵਧੀਆ ਆਪਣੇ ਪੂੜੇ ਬਣੇ ਨੇ, ਬਣ ਕੇ ਤਿਆਰ ਹੋਏ ਨੇਗੇ। ਤੇ ਇਸੇ ਤਰ੍ਹਾਂ ਹੀ ਸਾਰੀਆਂ ਭੈਣਾਂ ਪੂੜੇ ਬਣਾਇਓ, ਕਿਉਂਕਿ ਸਾਉਣ ਦੇ ਵਿੱਚ ਮਾਲ ਪੂੜੇ ਤੇ Kheer ਹੀ ਟੇਸਟੀ ਲੱਗਦੀ ਹੈਗੀ। ਇਹ ਸਾਉਣ ਦੀ ਬਹੁਤ ਸਵਾਦਿਸ਼ਟ ਰੈਸਪੀ ਹੈਗੀ ਤੇ ਸਾਰੀਆਂ ਭੈਣਾਂ ਸਾਉਣ ਦੇ ਵਿੱਚ ਜ਼ਰੂਰ ਬਣਾਇਓ, ਕਿਉਂਕਿ ਹਰ ਇੱਕ ਦੇ ਘਰ ਦੇ ਵਿੱਚ ਸਾਉਣ ਦੇ ਵਿੱਚ ਮਾਲ ਪੂੜੇ Kheer ਬਣਦੀ ਬਣਦੀ ਹੈਗੀ। ਤੇ ਤੁਸੀਂ ਬਣਾਇਓ, ਬਣਾ ਕੇ ਖਾ ਕੇ ਦੇਖਿਓ ਮੇਰੇ ਸਟਾਈਲ ਦੇ ਨਾਲ। ਤੇ ਭੈਣੇ ਮੈਨੂੰ ਕਮੈਂਟ ਕਰਿਓ, ਜਿੱਥੇ ਕਿਤੇ ਮੇਰੀ ਗਲਤੀ ਹੋਈ ਭੈਣੇ ਮੈਨੂੰ ਕਮੈਂਟਾਂ ਦੇ ਵਿੱਚ ਉਹ ਵੀ ਦੱਸਿਓ ਵੀ ਭੈਣੇ ਤੇਰੀ ਇੱਥੇ ਗਲਤੀ ਹੈਗੀ। ਤੇ ਠੀਕ ਆ ਭੈਣੇ, ਮਿਲਦੇ ਹਾਂ ਆਪਾਂ ਕਿਸੇ ਨਵੀਂ ਵੀਡੀਓ ਦੇ ਨਾਲ। ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਘੰਟੀ ਦਾ ਬਟਨ ਦਬਾ ਲਿਓ, ਤੁਹਾਨੂੰ ਨੋਟੀਫਿਕੇਸ਼ਨ ਸਵੇਰੇ 9 ਵਜੇ ਮਿਲ ਜਿਆ ਕਰੇ। ਤੇ ਸ਼ੇਅਰ ਕਰ ਦਿਆ ਕਰੋ ਭੈਣੇ, ਸੋਹਣੇ ਸੋਹਣੇ ਕਮੈਂਟ ਕਰਿਆ ਕਰੋ। ਤੇ ਮਿਲਦੇ ਹਾਂ ਭੈਣੇ ਕੱਲ੍ਹ ਨੂੰ ਕਿਸੇ ਨਵੀਂ ਰੈਸਪੀ ਦੇ ਨਾਲ ਸਵੇਰ 9 ਵਜੇ। ਤਬ ਤੱਕ ਲਈ ਸਤਿ ਸ੍ਰੀ ਅਕਾਲ।